ਨਾਲ ਧੱਕਾ ਹੋਇਆ, ਜਵਾਨਾਂ ਨਾਲ ਧੱਕਾ ਹੋਇਆ। ਸੰਵਿਧਾਨ ਬਦਲ ਦਾਂਗੇ, ਇਦਾਂ ਕਿੱਦਾਂ ਬਦਲ ਦੋਗੇ? ਲੁੱਟ ਪਈ ਆ। ਇੰਨੀ ਮਹਿੰਗਾਈ ਕਰ ਦਿੱਤੀ ਆ। ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ।
ਸਤਿ ਸ਼੍ਰੀ ਅਕਾਲ, On Sky TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਸਾਰੇ ਉਮੀਦਵਾਰਾਂ ਦੇ ਵੱਲੋਂ ਲਗਾਤਾਰ ਤਿਆਰੀਆਂ ਵੀ ਖਿੱਚੀਆਂ ਜਾ ਰਹੀਆਂ ਨੇ ਤੇ ਇੱਕ ਆਜ਼ਾਦ ਉਮੀਦਵਾਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਨਿੱਟੂ ਸ਼ਟਰਾਂ ਵਾਲੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਔਰ 18 ਨੰਬਰ ਬਟਨ ਹੈ, ਚੋਰ ਨਿਸ਼ਾਨ ਪੈਟਰੋਲ ਪੰਪ ਆ, ਸਾਰਿਆਂ ਨੂੰ ਪਤਾ ਹੀ ਹੈ ਭਰਾਵਾਂ ਨੂੰ। ਤੇ ਵੋਟ ਕਿੱਥੇ ਪਾਣੀ ਹੈ, ਇਹ ਵੀ ਤੁਹਾਨੂੰ ਪਤਾ ਹੀ ਹੈ। ਹੁਣ ਤੁਸੀਂ ਜਿਤਾਉਣਾ ਵੀ ਕਿਹਨੂੰ ਹੈ, ਇਹ ਵੀ ਤੁਹਾਨੂੰ ਪਤਾ ਹੀ ਹੈ। ਕੰਮ ਤੁਹਾਡੇ ਕਿੰਨੇ ਆਣਾ, ਇਹ ਵੀ ਤੁਹਾਨੂੰ ਪਤਾ ਹੀ ਹੈ। ਹਰ ਗੱਲਾਂ ਦੇ ਜਵਾਬ ਤੁਹਾਨੂੰ ਪਤਾ ਹੀ ਆ। ਫਿਰ ਸੋਚਦੇ ਕੀ ਓ, ਵੋਟ ਪਾ ਦਿਓ ਤੇ ਨੀਟੂ ਸ਼ਟਰਾਂ ਨੂੰ ਜਿਤਾ ਦਿਓ।
ਤੇ ਸਰ, ਇਸ ਵਾਰ ਲੋਕਾਂ ਦਾ ਸਮਰਥਨ ਕਿਵੇਂ ਮਿਲ ਰਿਹਾ ਤੁਹਾਨੂੰ?
ਦੇਖੋ, ਲੋਕੀ ਬਹੁਤ ਪਿਆਰ ਦੇ ਰਹੇ ਆ, ਸਤਿਕਾਰ ਦੇ ਰਹੇ ਆ ਜੀ। ਤੇ ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ, ਉਸ ਤੋਂ ਬਾਅਦ ਬਾਕੀ ਕੰਮ ਕਰੂੰਗਾ। ਥੋੜੀਆਂ ਗੱਲਾਂ ਨਿਕਲ ਗਈਆਂ, ਮਾਫੀ ਚਾਹੁੰਦਾ ਉਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ ਹਨ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਲੋਕ ਕਹਿ ਰਹੇ ਆ ਦਲ ਬਦਲੂਆਂ ਨੂੰ ਵੋਟ ਪਾਉਣ ਤੋਂ ਚੰਗਾ ਵਾ ਕਿ ਆਪਾਂ ਵੋਟ ਨੋਟਾ ਨੂੰ ਕਿਉਂ ਪਾਈਏ, ਨੀਟੂ ਸ਼ਟਰਾਂ ਵਾਲੇ ਨੂੰ ਪਾ ਦਈਏ। ਤੇ ਐਤਕੀ ਉਹਦੀ ਵੋਟ ਤੇ ਉਹਨੂੰ ਐਤਕੀ ਐਮਪੀ ਬਣਾ ਦਈਏ। ਕਾਫੀ ਲੋਕਾਂ ਨੇ ਹੁੰਗਾਰਾ ਭਰਿਆ ਔਰ ਜਿਹੜੇ ਦਲ ਬਦਲੂ ਇੱਧਰ ਦੇ ਉੱਧਰ ਪਲਟੀਆਂ ਮਾਰ ਕੇ ਗਏ ਆ, ਉਹਨਾਂ ਨੂੰ ਵੋਟ ਐਤਕੀ ਨਹੀਂ ਪੈਣੀ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਆਜ਼ਾਦਾਂ ਨੂੰ ਵੋਟ ਪਾਓ, ਸਾਡੇ ਵਰਗੇ ਬੰਦੇ ਨੂੰ ਅੱਗੇ ਲੈ ਕੇ ਆਓ। ਸਰਕਾਰ ਦੇਖੋ ਕਿੱਦਾਂ ਚੱਲਦੀ ਹੈ। ਸਰਕਾਰ ਇੱਦਾਂ ਚੱਲੇਗੀ ਜਿਵੇਂ ਰੇਲ ਗੱਡੀ ਚੱਲਦੀ ਹੈ। ਸਰਕਾਰ ਇੱਦਾਂ ਚੱਲੇਗੀ ਜਿਵੇਂ ਹਵਾਈ ਜਹਾਜ਼ ਚੱਲਦਾ ਵਾ। ਸਰਕਾਰ ਇੱਦਾਂ ਚੱਲੇਗੀ ਜਿਵੇਂ ਬਿਜਲੀ ਤੇ ਤੁਹਾਡੇ ਕਨੈਕਸ਼ਨ ਬਿਜਲੀ ਦਾ ਆ ਰਿਹਾ। ਸਰਕਾਰ ਸਾਡੀ ਹੋਏਗੀ, ਕੰਮ ਤੁਹਾਡੇ ਹੋਣਗੇ, ਕੰਮ ਅਸੀਂ ਕਰਾਂਗੇ, ਕਰਕੇ ਦਿਖਾਵਾਂਗੇ। ਦੁਬਾਰਾ ਫਿਰ ਇਲੈਕਸ਼ਨ 'ਚ ਖੜੇ ਹੋਵਾਂਗੇ, ਫਿਰ ਤੁਸੀਂ ਜਿਤਾਉਣਾ ਵਾ।
ਤੇ ਕੰਮ ਕਿਹੜੇ ਕਿਹੜੇ ਕਰਵਾਓਗੇ?
ਦੇਖੋ, ਕੰਮ ਦੀ ਤੇ ਗੁੰਜਾਇਸ਼ ਹੀ ਨਹੀਂ ਕੋਈ ਰਹਿ ਗਈ, ਸਾਰੇ ਕੰਮ ਤੇ ਮੈਂ ਤੁਹਾਨੂੰ ਗਿਣਾਤੇ। ਜੀ। ਹੁਣ ਇਹ ਜਿਹੜੇ ਵਿਚਲੇ ਕੰਮ ਆ ਨਾ, ਵਿਚਲੇ ਕੰਮ ਨਹੀਂ ਦੱਸਣੇ ਮੈਂ ਤੁਹਾਨੂੰ। ਜਿਹੜੇ ਮੇਨ ਸਾਡਾ ਫੰਡਾ ਬਣਿਆ, ਸਾਰੇ ਜੋ ਬਣਿਆ ਸਾਡਾ ਵੀ ਆਪਾਂ ਇਹ ਕੰਮ ਕਰਨਾ, ਉਹ ਕੰਮ ਮੈਨੂਫੈਕਚਰ ਬਣਿਆ ਜੋ, ਉਹ ਨਹੀਂ ਦੱਸਣਾ, ਕਿਉਂਕਿ ਇਹ ਲੀਡਰਾਂ ਨੇ ਉਹ ਚੋਰੀ ਕਰ ਲੈਣਾ। ਮੈਂ ਕਹਿੰਦਾ ਵੀ ਮੈਨੂੰ ਵੋਟ ਪਾਓ, ਕਾਂਗਰਸ ਨੂੰ ਪਾਓ, ਅਕਾਲੀ ਦਲ ਨੂੰ ਪਾ ਦਿਓ, ਬਹੁਜਨ ਸਮਾਜ ਪਾਰਟੀ ਨੂੰ ਪਾ ਦਿਓ, ਆਪ ਵਾਲਿਆਂ ਨੂੰ ਪਾ ਦਿਓ, ਹੋਰ ਜਿਹਨੂੰ ਮਰਜ਼ੀ ਪਾ ਦਿਓ, ਪਰ ਬੀਜੇਪੀ ਨੂੰ ਵੋਟ ਨਹੀਂ ਪਾਉਣੀ ਮੈਂ।
ਕੀ ਗੱਲ, ਤੁਸੀਂ ਵੀ ਕਿਸਾਨਾਂ ਵਾਂਗੂ ਵਿਰੋਧ ਕਰ ਰਹੇ ਹੋ?
ਦੇਖੋ, ਕਿਸਾਨਾਂ ਨਾਲ ਧੱਕਾ ਹੋਇਆ, ਜਵਾਨਾਂ ਨਾਲ ਧੱਕਾ ਹੋਇਆ, 5 ਸਾਲ ਦੀ ਨੌਕਰੀ ਕਰ ਦਿੱਤੀ। ਹੁਣ ਜਿਹੜੇ ਸਰਕਾਰੀ ਬੰਦੇ, ਉਹਨਾਂ ਦੀ ਪੈਨਸ਼ਨ ਬੰਦ ਕਰਾ ਦਿੱਤੀ। ਅੱਗੋਂ ਨੌਕਰੀ ਹੈ ਨਹੀਂ ਬੱਚਿਆਂ ਕੋਲ, ਸਾਡੇ ਬੱਚੇ ਪੜ੍ਹੇ ਲਿਖੇ ਵਿਚਾਰੇ ਦਿਹਾੜੀ ਕਿੱਥੇ ਲਾਉਣ ਜਾ ਕੇ? ਕਾਰੋਬਾਰ ਖਤਮ ਕਰਤਾ। ਡਰਾਈਵਰਾਂ ਦੇ ਉੱਤੇ ਇੱਕ ਕਾਨੂੰਨ ਲਾਗੂ ਕਰਤਾ ਕਿ ਡਰਾਈਵਰਾਂ ਦੇ ਉੱਤੇ ਵੀ ਵਿਚਾਰਿਆਂ ਦੇ, ਜਿਹੜਾ ਦੇਸ਼ ਡਰਾਈਵਰੀ ਉੱਤੇ ਚੱਲਦਾ ਵਾ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਸਾਨਾਂ ਨਾਲ ਵਿਰੋਧ ਕੀਤਾ ਗਿਆ, ਬਹੁਤ ਸਾਰੇ ਧੱਕੇ ਜਿਹੜੇ ਕੀਤੇ ਗਏ ਆ। ਗਾਣਾ ਚੱਲਦਾ, ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਉਹ ਦਿੱਲੀ ਨੂੰ ਦੱਬ ਲੈਂਦਾ ਇਹਨੂੰ ਜਨਾਬ ਕਹਿੰਦੇ ਆ। ਸੋ ਦਿੱਲੀ ਦੀ ਗੱਲ ਤਿਆਰੀ ਹੋ ਰਹੀ ਹੈ ਹਰ ਜਗ੍ਹਾ ਤੇ, ਹਰ ਕੋਈ ਬੱਚਾ ਬੱਚਾ। ਕੱਲ੍ਹ ਇੱਕ ਦੇਸ਼ ਦਾ ਬੱਚਾ, ਭਾਰਤ ਨਾਗਰਿਕ, ਹਰ ਇੱਕ ਬੱਚਾ ਇਲੈਕਸ਼ਨ ਤੇ ਖੜ੍ਹਾ ਹੋਏਗਾ। ਇਹਨਾਂ ਦੇ ਜਿਹੜੇ ਵੱਡੀਆਂ ਸਰਕਾਰਾਂ ਦੇ ਸੂਬੇ ਹਨ, ਸੂਬੇ ਕਾਮਯਾਬ ਨਹੀਂ ਹੁੰਦੇ ਨੇ, ਕਿਉਂਕਿ ਸਾਡੇ ਸਮਾਜ ਨੂੰ ਟਾਰਗੇਟ ਕਰਦੇ ਆ। ਕਹਿੰਦੇ ਆ ਵੀ ਅਸੀਂ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦੇ, ਅਸੀਂ ਸੰਵਿਧਾਨ ਬਦਲ ਦਾਂਗੇ। ਇਦਾਂ ਕਿੱਦਾਂ ਬਦਲ ਦੋਗੇ? ਲੁੱਟ ਪਈ ਆ। ਜਦ ਤੱਕ ਸਾਡੇ ਵਰਗੇ ਬੰਦੇ ਬੈਠੇ ਆ, ਸੰਵਿਧਾਨ ਨੂੰ ਕੋਈ ਉਂਗਲੀ ਵੀ ਨਹੀਂ ਕਰ ਸਕਦਾ, ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲੇ ਆ ਆਪਾਂ। ਉਹਨਾਂ ਦੇ ਬੱਚੇ ਆ, ਉਹਨਾਂ ਦੇ ਆਪਾਂ ਕਿਹਾ ਸਾਡੇ ਪਿਓ ਨੇ ਉਹ, ਔਰ ਜੇ ਸਾਡੇ ਪਿਓ ਵੱਲ ਕੋਈ ਉਂਗਲ ਕਰੇਗਾ, ਅਸੀਂ ਕਤਈ ਵੀ ਨਹੀਂ ਬਰਦਾਸ਼ਤ ਕਰਾਂਗੇ, ਚਾਹੇ ਉਹ ਜਿਹੜਾ ਮਰਜ਼ੀ ਹੋਵੇ। ਜੇ ਸੰਵਿਧਾਨ ਹੈ ਤੇ ਰਾਸ਼ਟਰਪਤੀ ਹੈ, ਜੇ ਸੰਵਿਧਾਨ ਹੈ ਤੇ ਪ੍ਰਧਾਨ ਮੰਤਰੀ ਹੈ, ਸੰਵਿਧਾਨ ਹੀ ਹੈ ਤੇ ਮੁੱਖ ਮੰਤਰੀ ਹੈ, ਸੰਵਿਧਾਨ ਹੀ ਹੈ ਤੇ ਇੱਕ ਐਮਪੀ, ਐਮਐਲਏ, ਕੌਂਸਲਰ, ਇੱਕ ਸਰਪੰਚ ਵਾ। ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨੂੰ ਨੀਟੂ ਸ਼ਟਰਾਂ ਵਾਲਾ ਨਹੀਂ ਮੰਨਦਾ।
ਤੇ ਸਰ, ਆਮ ਆਦਮੀ ਪਾਰਟੀ ਦੇ ਜਿਹੜੇ ਸਾਬਕਾ ਐਮਪੀ ਬਲਕੌਰ ਸਿੰਘ ਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਉਹਨਾਂ ਦੇ ਅਸਤੀਫੇ ਦੀ, ਉਹਨਾਂ ਦਾ ਬਾਈਕਾਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਦੇਖੋ, ਇਹ ਤੇ ਚਾਹੀਦਾ ਜੀ। ਮੈਂ ਕੂਲਰ ਪੀਜ਼ੇ ਵਾਲਿਆਂ ਦੀ ਵੀਡੀਓ ਕਿ ਜਿਹੜੀ ਦੁਨੀਆ ਨੂੰ ਗਾਲ ਕੱਢੀ ਸੀ, ਉਹਨਾਂ ਨੂੰ ਮੈਂ ਉਹ ਵੀ ਆਪਸ਼ਨ ਲਿਆਈ ਸੀਗੀ, ਸਰਕਾਰ ਕਿਉਂ ਨਹੀਂ ਕੁਝ ਕਰ ਰਹੀ? ਕਾਫੀ ਮੰਤਰੀਆਂ ਨੇ ਮੇਰੇ ਕੰਮ 'ਚ ਟੰਗ ਅੜਾਈ, ਧਮਕੀਆਂ ਦੇਣੀ ਸ਼ੁਰੂ ਕਰਤੀਆਂ, ਮਾਰ ਦਾਂਗੇ, ਕੁੱਟ ਦਾਂਗੇ, ਲੁੱਟ ਦਾਂਗੇ, ਕਰ ਦਾਂਗੇ, ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਸਿਵਾਏ ਇਹ ਧਮਕੀਆਂ ਤੋਂ, ਮੰਤਰੀਆਂ ਨੂੰ ਮਾਰਨ ਤੋਂ ਸਿਵਾਏ ਜਾਂ ਜੇਲ੍ਹ ਤੋਂ ਅੰਦਰ ਕਰਾਉਣ ਸਿਵਾਏ। ਹੁਣ ਕੇਜਰੀਵਾਲ ਨੂੰ ਜੇਲ੍ਹ 'ਚ ਕਰਤਾ, ਕਦੀ ਰਾਹੁਲ ਗਾਂਧੀ ਨੂੰ ਕਰਤਾ, ਹੁਣ ਕਹਿੰਦੇ ਭਗਵੰਤ ਮਾਨ ਨੂੰ ਕਰ ਦਾਂਗੇ, ਫਲਾਣੇ ਨੂੰ ਕਰ ਦਾਂਗੇ, ਢਿਮਕੇ ਨੂੰ ਕਰ, ਸਾਰਾ ਦੇਸ਼ ਅੰਦਰ ਕਰ ਦਿਓ ਜੇਲ੍ਹ 'ਚ। ਇਹਨੂੰ ਕਹੋ ਤੁਹਾਡੀ ਪਾਰਟੀਆਂ ਜਿੰਦਾ ਰਹਿਣ ਬਸ। ਇਹ ਹੁਣ ਸਮਝ ਗਏ ਨਾ ਇਸ਼ਾਰਾ ਮੈਂ ਕਿੱਧਰ ਕਰ ਦਿੱਤਾ। ਲੋਕ ਸਮਝਦਾਰ ਨੇ, ਵੋਟ ਸੋਚ ਸਮਝ ਕੇ ਪਾਓ। ਅੱਜ ਤੁਸੀਂ ਲਾਇਸੈਂਸ ਬਣਾਉਣ ਜਾਓ, ਤੁਹਾਡੇ 4500 ਰੁਪਏ, 4000 ਰੁਪਏ ਲੱਗਦੇ ਆ। ਕਿੱਥੇ 1200, 1300 ਰੁਪਏ ਦਾ ਲਾਇਸੈਂਸ 600 ਰੁਪਏ ਦੇ ਵਿੱਚ ਬਣ ਜਾਂਦਾ ਸੀ ਬੰਦੇ ਦਾ। ਇੰਨੀ ਮਹਿੰਗਾਈ ਕਰ ਦਿੱਤੀ ਆ। ਹਜੇ ਤੁਸੀਂ ਅੱਗੇ ਅੱਗੇ ਚੱਲੋ, ਤੁਹਾਡਾ ਹੁੰਦਾ ਹਾਲ ਕੀ ਆ। ਤੁਹਾਡੇ ਹੱਥ ਵਿੱਚ ਕਟੋਰਾ ਨਾ ਫੜਾਤਾ ਇਸ ਬੰਦੇ ਨੇ, ਤੇ ਫੇਰ ਦੇਖੋ, ਇਹਨੇ ਦੇਸ਼ ਵੇਚ ਕੇ ਖਾ ਗਿਆ। ਅੱਗੇ ਦੇਸ਼ ਵੇਚਤਾ ਵਾ, ਹੁਣ ਪੱਲੇ ਕੁਛ ਨਹੀਂ ਰਹਿ ਗਿਆ ਵਾ।
ਪਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ, ਸਾਡੇ ਵੱਲੋਂ ਹੋਰ ਨਵੀਆਂ ਨੀਤੀਆਂ ਬਣਾਈਆਂ ਜਾਂਦੀਆਂ ਜਿਨ੍ਹਾਂ 'ਚ ਸੁਧਾਰ ਵੀ ਹੁੰਦਾ ਹੈ।
ਪਤਾ ਨਹੀਂ ਕਿੱਥੇ ਹੋਇਆ, ਮੈਨੂੰ ਤੇ ਕੋਈ ਜਗ੍ਹਾ ਲੱਭੀ ਨਹੀਂ, ਉਹ ਤੁਸੀਂ ਦੱਸ ਦਿਓ ਜਿੱਥੇ ਹੋਇਆ। ਬਸ ਸੁਧਾਰ ਇੱਕੋ ਜਗ੍ਹਾ ਤੇ ਹੁੰਦਾ, ਇੱਕ ਚੀਜ਼ ਨਹੀਂ ਬਦਲੀ ਜਾਂਦੀ, ਬਾਥਰੂਮ ਨਹੀਂ ਬਦਲਿਆ ਜਾਂਦਾ, ਬਾਕੀ ਸਭ ਠੀਕ ਹੈ।
Sky TV ਦੇਖ ਰਹੇ ਸਾਰੇ ਸਵਾਗਤ ਹੈ ਲੋਕਾਂ ਮੈਮ।
ਸਤਿ ਸ੍ਰੀ ਅਕਾਲ ਮੈਮ।
ਤੇ ਮੈਡਮ, ਕਿਵੇਂ ਤੁਸੀਂ ਆਪਣੇ ਭਰਾ ਦੀ ਸਪੋਰਟ ਕਰ ਰਹੇ ਹੋ?
ਭਰਾ ਵੀ ਖੜਾ ਆ ਤੇ ਮੈਂ ਪਾਰਟੀ ਵੱਲੋਂ ਖੜੀ ਆ। ਮੇਰਾ ਭਰਾ ਆਜ਼ਾਦ ਪਾਰਟੀ ਵੱਲੋਂ ਖੜਾ ਆ, ਮੈਂ ਰਿਪਬਲਿਕ ਪਾਰਟੀ ਵੱਲੋਂ ਖੜੀ ਆ। ਮੈਨੂੰ ਉਹਨਾਂ ਵੱਲੋਂ ਟਿਕਟ ਦਿੱਤੀ ਗਈ ਆ। ਤੇ ਮੈਂ ਜਿੱਥੇ ਕਹਿੰਦੀ ਆ ਕਿ ਮੇਰੇ ਵੀਰੇ ਨੂੰ ਕਾਫੀ ਟਾਈਮ ਹੋ ਗਿਆ ਆ ਖੜੇ ਨੂੰ, ਤੇ ਮੈਂ ਹੁਣ ਆਈ ਆ। ਤੇ ਮੈਂ ਕਹਿੰਦੀ ਆ ਕਿ ਜਿੱਥੇ ਮੇਰੇ ਵੀਰੇ ਨੂੰ 10 ਵੋਟਾਂ ਪੈਂਦੀਆਂ ਆ ਤੇ ਭੈਣ ਨੂੰ ਦੋ ਵੋਟਾਂ ਪਾ ਦਿਓ ਤੇ ਸਾਨੂੰ ਦੋਵਾਂ ਨੂੰ ਹੀ ਕਾਮਯਾਬ ਕਰਵਾ ਦਿਓ। ਆਪਾਂ ਸਾਰੀ ਪਬਲਿਕ ਦੇ ਅੱਗੇ ਇਹੀ ਰਿਕੁਐਸਟ ਕਰਦੇ ਆ।
ਅਸੀਂ ਅੱਧੀ ਅੱਧੀ ਸੀਟ ਵੰਡ ਲਾਂਗੇ।
ਸਾਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਸਾਨੂੰ ਵੀ ਜਿਤਾਓ। ਨਵੀਆਂ ਪਾਰਟੀਆਂ ਤੁਸੀਂ ਦੇਖ ਹੀ ਲਿਆ ਆ ਕਿਵੇਂ ਦੀਆਂ ਆ, ਤੇ ਹੁਣ ਅਸੀਂ ਵੀ ਆਏ ਆ ਇਸ ਪਾਰਟੀ ਵਿੱਚ ਤੇ ਸਾਨੂੰ ਵੀ ਇੱਕ ਵਾਰੀ ਮੌਕਾ ਦਿੱਤਾ ਜਾਵੇ।
ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਆਮ ਜਨਤਾ ਚੋਂ ਉੱਠ ਕੇ ਆਏ ਹਾਂ, ਤਾਂ ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ ਸਾਨੂੰ ਜ਼ਿਆਦਾ ਪਤਾ ਹੈ।
ਦੇਖੋ, ਮੈਂ 13 ਕੈਂਡੀਡੇਟ ਖੜੇ ਕੀਤੇ ਪੰਜਾਬ ਦੇ ਵਿੱਚ, ਕੋਈ ਸਾਈਕਲਾਂ ਵਾਲਾ ਵਾ, ਕੋਈ ਚਾਹ ਵਾਲਾ ਵਾ, ਕੋਈ ਨਾਨਾਂ ਵਾਲਾ ਵਾ, ਤੇ ਜੇ ਗੱਲ ਕਰੀਏ ਟੀਟੂ ਬਾਣੀਆਂ ਵਰਗੇ ਆ, ਯਾਨੀ ਕਿ ਬੰਦੇ ਉਹ ਖੜੇ ਕੀਤੇ ਆ, ਨੰਨਾ ਚਾਹ ਵਾਲਾ ਜੀ, ਨਰੇਸ਼ ਨੱਲਾ ਜੀ ਜਿਹੜੇ ਰਾਜਪੁਰ ਤੋਂ ਖੜੇ ਆ, ਉਹਨਾਂ ਦਾ ਬਹੁਤ ਪ੍ਰਚਾਰ ਆ, ਸੀਟ ਉਹਨਾਂ ਨੇ ਕੱਢ ਕੇ ਵੀ ਲੈ ਜਾਣੀ ਹੈ। ਕਿਉਂਕਿ ਲੋਕੀ ਜਦੋਂ ਲੋਕ ਵਿਰੋਧ ਕਰਦੇ ਨੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਰਾਸ਼ਟਰਪਤੀ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਕੋਈ ਬੰਦਾ ਹੋਵੇ, ਜਦ ਲੋਕਤੰਤਰ ਇੱਕ ਵੋਟ ਅਧਿਕਾਰ ਹੈ ਲੋਕਾਂ ਨੂੰ, ਜੋ ਰਾਸ਼ਟਰਪਤੀ ਨੂੰ ਪਤਾ, ਪ੍ਰਧਾਨ ਮੰਤਰੀ ਨੂੰ ਪਤਾ, ਕਿਉਂਕਿ ਪ੍ਰਧਾਨ ਮੰਤਰੀ ਦੀ ਵੋਟ ਇੱਕ, ਰਾਸ਼ਟਰਪਤੀ ਦੀ ਵੋਟ ਇੱਕ, ਮੁੱਖ ਮੰਤਰੀ ਦੀ ਵੋਟ ਇੱਕ, ਇੱਕ ਐਮਐਲਏ ਦੀ, ਇੱਕ ਐਮਪੀ ਦੀ ਵੋਟ ਇੱਕ, ਆਮ ਮੁਲਾਜ਼ਮ ਦੀ ਇੱਕ ਵੋਟ, ਇੱਕੋ ਵੋਟ ਦੇ ਨਾਲ ਫੈਸਲਾ ਹੁੰਦਾ। ਉਸ ਫੈਸਲੇ ਤੈਅ ਹੋਣ ਦਾ ਦਿਨ ਆ ਗਿਆ ਵਾ। ਜੇ ਇਹਨਾਂ ਨੂੰ ਕੁਝ ਚਾਹੀਦਾ ਵਾ ਜਾਂ ਇਹ ਜੇ ਕੋਈ ਕੁਝ ਲੈ ਲਓ, ਪਰ ਵੋਟ ਤੁਸੀਂ ਸਾਡੇ ਕੈਂਡੀਡੇਟਾਂ ਨੂੰ ਪਾ ਦਿਓ। ਇਹਨਾਂ ਨੇ ਵੀ ਦਲ ਬਦਲੂ ਕੀਤੀ ਹੈ, ਜਿਹੜੇ ਦਲ ਬਦਲੂ ਉਹਨਾਂ ਨੂੰ ਪਤਾ ਲੱਗ ਜਾਏ ਵੀ ਦੁਨੀਆ ਬਹੁਤ ਸਿਆਣੀ ਹੋ ਗਈ ਹੈ, ਉਹ ਦੱਸਣ ਦੀ ਲੋੜ ਨਾ ਪਵੇ ਸਾਨੂੰ ਕਿ ਵੋਟ ਤੁਸੀਂ ਕਿੱਧਰ ਪਾਉਣੀ ਹੈ।
ਸਰ, ਜਾਂਦੇ ਜਾਂਦੇ ਕੋਈ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਵੋਟਾਂ ਵਾਲੇ ਦਿਨ ਦੇ ਲਈ?
ਮੈਂ ਇੱਕ ਗਾਣਾ ਲਿਖਿਆ ਨਸ਼ੇ ਦੇ ਖਿਲਾਫ, ਮੈਂ ਉਹ ਸੁਣਾਉਂਗਾ ਜੀ, ਕਿਉਂਕਿ ਦੇਸ਼ ਬਹੁਤ ਨਸ਼ੇ ਦੇ ਵਿੱਚ ਪੈ ਚੁੱਕਿਆ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਜਿੱਧਰ ਜਾਵਾਂ ਉਧਰ ਦੇਖਾਂ ਹੁੰਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ। ਅੱਜ ਹਰ ਘਰ ਨੂੰ ਲੋੜ ਆ ਭਗਤ ਸਿੰਘ ਦੀ। ਜੇ ਭਗਤ ਸਿੰਘ ਦੀ ਸੋਚ ਨਹੀਂ ਹੋਏਗੀ, ਸਾਡਾ ਦੇਸ਼ ਬਰਬਾਦ ਹੋ ਜਾਏਗਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।